ਆਪਣੀ ਮਾਂ ਨੂੰ ਬਹੁਤ ਖੁਸ਼ ਦੇਖ ਕੇ ਰੀਤੂ ਨੇ ਹੈਰਾਨੀ ਨਾਲ ਪੁੱਛਿਆ, ਕੀ ਹੋਇਆ ਮੰਮਾ? ਅੱਜ ਮਹੀਨਿਆਂ ਬਾਅਦ ਤੁਹਾਡੇ ਚਿਹਰੇ ਤੇ ਇਹ ਮੁਸਕਰਾਹਟ ਦਿਖਾਈ ਦਿੱਤੀ ਹੈ, ਨਹੀਂ ਤਾਂ ਪਾਪਾ ਦੇ ਜਾਣ ਤੋਂ ਬਾਅਦ ਤਾਂ। ਅੱਜ ਤੇਰੇ ਦੋਨੋਂ ਮਾਮੇ ਆਏ ਸੀ, ਨਿਰਮਲਾ ਜੀ ਨੇ ਖੁਸ਼ ਹੁੰਦੇ ਹੋਏ ਕਿਹਾ। ਮਾਮਾ ਜੀ? ਉਹ ਕਿਉਂ ਆਏ ਸੀ? ਕਹਿ ਰਹੇ ਸੀ ਕਿ ਕੋਈ ਕੰਮ ਨਹੀਂ ਹੋ ਰਿਹਾ, ਤਾਂ ਉਸ ਦੇ ਲਈ ਕੁਝ ਪੇਪਰਾਂ ਤੇ ਮੇਰੇ ਸਾਈਨਾਂ ਦੀ ਜ਼ਰੂਰਤ ਹੈ। ਉਹਨਾਂ ਨੇ ਸਾਈਨ ਕਰਵਾਏ ਤੇ ਚਲੇ ਗਏ। ਨਾਲ ਹੀ ਨਿਰਮਲਾ ਜੀ ਦੋ ਕੱਪਾਂ ਵਿੱਚ ਚਾਹ ਪਾ ਕੇ ਬੈੱਡ ਤੇ ਬੈਠ ਗਈ। ਮਤਲਬ ਦੋਨੋਂ ਮਾਮੇ ਇੱਥੇ ਤੁਹਾਡੇ ਤੋਂ ਸਾਈਨ ਕਰਵਾਉਣ ਆਏ ਸੀ ਤੇ ਤੁਸੀਂ ਕਰ ਵੀ ਦਿੱਤੇ? ਪੜ੍ਹਿਆ ਵੀ ਸੀ ਕਿ ਕੀ ਲਿਖਿਆ ਉਹਨਾਂ ਪੇਪਰਾਂ ਤੇ? ਰੀਤੂ ਇੱਕਦਮ ਹੈਰਾਨ ਹੋ ਕੇ ਬੋਲੀ। ਮੇਰੇ ਛੋਟੇ ਭਰਾ ਨੇ ਤਾਂ ਮੈਂ ਕੀ ਪੜ੍ਹਦੀ? ਅੱਜ 3 ਸਾਲਾਂ ਬਾਅਦ ਉਹਨਾਂ ਨੇ ਮੇਰੇ ਘਰ ਕਦਮ ਰੱਖਿਆ ਤੇ ਤੂੰ ਐ ਕਿ ਬੇਫਾਲਤੂ ਦੀਆਂ ਗੱਲਾਂ ਵਿੱਚ ਮੈਨੂੰ ਉਲਝਾ ਰਹੀ ਐ। ਜ਼ਿਆਦਾ ਨਾ ਸੋਚ, ਲੈ ਫੜ ਚਾਹ ਪੀ। ਨਿਰਮਲਾ ਨੇ ਰੀਤੂ ਦਾ ਹੈਰਾਨ ਚਿਹਰਾ ਦੇਖ ਕੇ ਕਿਹਾ, ਪਤਾ ਨਹੀਂ ਕਦ ਸਮਝ ਆਊਗੀ ਤੁਹਾਨੂੰ। ਮਾਂ, ਇਹ ਦੁਨੀਆ ਓਨੀ ਚੰਗੀ ਨਹੀਂ ਜਿੰਨੀ ਦਿਖਾਈ ਦਿੰਦੀ ਹੈ। ਪਤਾ ਨਹੀਂ ਕੀ ਆਪਣੇ ਨਾਮ ਲਿਖਵਾ ਲਿਆ ਹੋਊ ਉਹਨਾਂ ਨੇ। ਪਾਗਲ ਐ ਤੂੰ, ਸਾਡੇ ਕੋਲ ਹੈ ਹੀ ਕੀ? ਇਹ ਘਰ ਵੀ ਕਿਰਾਏ ਦਾ ਹੈ ਤੇ ਕੋਈ ਜ਼ਮੀਨ ਜਾਇਦਾਦ ਤਾਂ ਸਾਡੇ ਕੋਲ ਕਦੇ ਹੈ ਹੀ ਨਹੀਂ ਸੀ। ਇਹ ਜੋ ਆਪਾਂ ਮਾਵਾਂ ਧੀਆਂ ਸਿਲਾਈ ਕਢਾਈ ਕਰਦੀਆਂ, ਨਾ ਭੁੱਲ, ਮੇਰੇ ਉਹਨਾਂ ਦੋਨਾਂ ਭਰਾਵਾਂ ਦੀ ਬਦੌਲਤ ਹੈ। ਨਹੀਂ ਤਾਂ ਪਤਾ ਨਹੀਂ ਤੇਰੇ ਪਾਪਾ ਤੋਂ ਬਾਅਦ ਕਿੱਥੇ ਦਰ-ਦਰ ਦੀਆਂ ਠੋਕਰਾਂ ਖਾ ਰਹੀਆਂ ਹੁੰਦੀਆਂ। ਕੁਝ ਹੀ ਦਿਨਾਂ ਬਾਅਦ ਰੱਖੜੀ ਆ ਰਹੀ ਹੈ। ਜ਼ਰੂਰ ਬਹਾਨੇਬਾਜ਼ੀ ਕਰਕੇ ਮੈਨੂੰ ਮਿਲਣ ਆਏ ਸੀ। ਮੈਂ ਕੀ ਸਮਝਦੀ ਨਹੀਂ ਉਹਨਾਂ ਨੂੰ? ਛੋਟੇ ਜ਼ਰੂਰ ਨੇ, ਪਰ ਦੋਨੋਂ ਬੜੇ ਸਮਝਦਾਰ ਨੇ। ਇਹਨਾਂ ਲੰਘੇ ਹੋਏ 2-3 ਸਾਲਾਂ ਵਿੱਚ ਭਾਵੇਂ ਉਹ ਨਹੀਂ ਆਏ, ਕਿਸੇ ਕੰਮ ਵਿੱਚ ਬਿਜ਼ੀ ਹੋਣਗੇ, ਪਰ ਸ਼ਗਨ ਬਰਾਬਰ ਮਨੀ ਆਰਡਰ ਕਰਦੇ ਰਹੇ ਨੇ। ਤੇ ਫਿਰ ਤੇਰੇ ਪਾਪਾ ਦੇ ਅਚਾਨਕ ਚਲੇ ਜਾਣ ਤੇ ਸਿਲਾਈ ਮਸ਼ੀਨ ਨਾਲ ਕੰਮ ਦਿਲਵਾ ਦਿੱਤਾ। ਨਿਰਮਲਾ ਨੇ ਰੀਤੂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਰੀਤੂ ਤਾਂ ਪਤਾ ਨਹੀਂ ਕੀ ਕੀ ਸੋਚ ਰਹੀ ਸੀ। ਮਾਂ, ਉਹ ਤਾਂ ਸਾਰਾ ਕੁਝ ਠੀਕ ਹੈ, ਪਰ ਮੈਨੂੰ ਕੁਝ ਗੜਬੜ ਲੱਗਦੀ ਹੈ। ਅੱਜ ਕੱਲ੍ਹ ਦੇ ਰਿਸ਼ਤੇ ਬਸ ਦੂਜਿਆਂ ਨੂੰ ਲੁੱਟਣ ਲਈ ਹੀ ਰਹਿ ਗਏ ਨੇ। ਤੁਹਾਨੂੰ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਸੀ। ਇੱਕ ਵਾਰ ਪੇਪਰ ਪੜ੍ਹ ਤਾਂ ਲੈਂਦੇ। ਰਿਸ਼ਤੇ ਕੱਲ੍ਹ ਵੀ ਪਿਆਰ ਤੇ ਵਿਸ਼ਵਾਸ ਦੇ ਸੀ ਤੇ ਅੱਜ ਵੀ ਨੇ, ਤੇ ਆਉਣ ਵਾਲੇ ਟਾਈਮ ਵਿੱਚ ਵੀ ਪਿਆਰ ਤੇ ਵਿਸ਼ਵਾਸ ਦੇ ਮਜ਼ਬੂਤ ਖੰਭਿਆਂ ਤੇ ਟਿਕੇ ਹੀ ਰਹਿਣਗੇ। ਪਰ ਰੀਤੂ ਨੂੰ ਆਪਣੀ ਮੰਮੀ ਦੀ ਗੱਲ ਤੇ ਯਕੀਨ ਨਹੀਂ ਸੀ ਹੋ ਰਿਹਾ। ਖੈਰ, ਕੁਝ ਦਿਨਾਂ ਬਾਅਦ ਰੱਖੜੀ ਦਾ ਦਿਨ ਆਇਆ। ਸਵੇਰੇ ਤਕਰੀਬਨ 10 ਵਜੇ ਦਰਵਾਜ਼ੇ ਤੇ ਕਾਰ ਆ ਕੇ ਰੁਕੀ। ਦੋਨੋਂ ਭਰਾਵਾਂ ਨੂੰ ਕਾਰ 'ਚੋਂ ਉਤਰਦੇ ਹੋਏ ਦੇਖ ਕੇ ਇੱਕ ਵਾਰ ਤਾਂ ਨਿਰਮਲਾ ਜੀ ਨੂੰ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਲੰਘੇ ਹੋਏ 2 ਸਾਲਾਂ ਵਿੱਚ ਉਸਦੇ ਭਰਾ ਨਾ ਤਾਂ ਰੱਖੜੀ ਤੇ ਤੇ ਨਾ ਹੀ ਭਾਈ ਦੂਜ ਤੇ ਆਏ ਸੀ। ਹਾਂ, ਉਸਦੇ ਪਾਪਾ ਜ਼ਰੂਰ ਆ ਜਾਂਦੇ ਸੀ, ਪਰ ਕੁਝ ਮਹੀਨੇ ਪਹਿਲਾਂ ਹੀ ਉਹ ਇਸ ਦੁਨੀਆ ਤੋਂ ਚਲੇ ਗਏ। ਨਿਰਮਲਾ ਨੇ ਫਟਾਫਟ ਦਰਵਾਜ਼ਾ ਖੋਲ੍ਹਿਆ।
ਨਮਸਤੇ ਭੈਣੇ, ਤੁਸੀਂ ਦੋਵੇਂ? ਦੋਨਾਂ ਨੂੰ ਅੰਦਰ ਬਿਠਾ ਕੇ ਨਿਰਮਲਾ ਨੇ ਰੀਤੂ ਨੂੰ ਛੇਤੀ ਨਾਲ ਮਿਠਾਈ ਤੇ ਰੱਖੜੀ ਲਿਆਉਣ ਲਈ ਪੈਸੇ ਫੜਾਏ। ਕੀ ਮੰਗਵਾ ਰਹੀ ਹੈ ਭੈਣੇ? ਅਸੀਂ ਮਿਠਾਈ ਤੇ ਰੱਖੜੀ ਲੈ ਕੇ ਆਏ ਹਾਂ, ਇਹ ਦੇਖ। ਤੁਸੀਂ ਬਸ ਆ ਕੇ ਪਿਆਰ ਨਾਲ ਸਾਨੂੰ ਬੰਨ੍ਹ ਦਿਓ। ਸਾਡੀ ਕਲਾਈ ਪਿਛਲੇ 2-3 ਸਾਲਾਂ ਤੋਂ ਤੁਹਾਡੀ ਰੱਖੜੀ ਲਈ ਤਰਸ ਰਹੀ ਹੈ। ਦੋਨਾਂ ਨੇ ਮੁਸਕਰਾ ਕੇ ਕਿਹਾ ਤਾਂ ਨਿਰਮਲਾ ਜੀ ਮੁਸਕਰਾਉਂਦੇ ਹੋਏ ਛੇਤੀ ਨਾਲ ਬੈਠ ਗਈ। ਪਰ ਰੀਤੂ ਹੁਣ ਵੀ ਦੋਨਾਂ ਮਾਮਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਘੂਰ ਰਹੀ ਸੀ। ਤੂੰ ਉੱਥੇ ਖੜ੍ਹੀ ਕੀ ਕਰ ਰਹੀ ਹੈ? ਰੱਖੜੀ ਭੈਣਾਂ ਦੇ ਨਾਲ-ਨਾਲ ਭਾਂਜੀਆਂ ਵੀ ਬੰਨ੍ਹ ਸਕਦੀਆਂ ਨੇ। ਕਿਉਂ ਵੀਰੇ, ਮੈਂ ਠੀਕ ਕਿਹਾ ਨਾ? ਛੋਟੇ ਮਾਮੇ ਨੇ ਕਿਹਾ। ਹਾਂ, ਬਿਲਕੁਲ ਠੀਕ ਹੈ। ਆ ਜਾ ਰੀਤੂ, ਬੈਠ, ਸਾਨੂੰ ਰੱਖੜੀ ਬੰਨ੍ਹ, ਵੱਡੇ ਮਾਮੇ ਨੇ ਹੱਸਦੇ ਹੋਏ ਕਿਹਾ। ਰੀਤੂ ਦਾ ਮਨ ਬੈਠਣ ਦਾ ਨਹੀਂ ਸੀ, ਪਰ ਉਹ ਫਿਰ ਵੀ ਚੁੱਪਚਾਪ ਬੈਠ ਗਈ। ਰੱਖੜੀ ਬੰਨ੍ਹਣ ਦੇ ਲਈ ਚੱਕੀ ਤੇ ਬੋਲੀ, ਅੱਛਾ ਮਾਮਾ ਜੀ, ਇੱਕ ਗੱਲ ਪੁੱਛਾਂ, ਅਜਿਹਾ ਕਿਹੜਾ ਕੰਮ ਸੀ ਜੋ ਮੰਮੀ ਦੇ ਸਾਈਨਾਂ ਤੋਂ ਬਿਨਾਂ ਨਹੀਂ ਹੋ ਰਿਹਾ ਸੀ? ਤੁਸੀਂ ਮੰਮੀ ਤੋਂ ਕਿਹੜੇ ਪੇਪਰਾਂ 'ਤੇ ਸਾਈਨ ਕਰਵਾਏ ਨੇ? ਰੀਤੂ, ਮੈਂ ਤੈਨੂੰ ਕਿਹਾ ਸੀ ਨਾ, ਨਿਰਮਲਾ ਗੁੱਸੇ ਵਿੱਚ ਰੀਤੂ ਨੂੰ ਦੇਖ ਕੇ ਬੋਲੀ। ਨਹੀਂ ਭੈਣੇ, ਉਹਨੂੰ ਨਾ ਝਿੜਕ, ਬਲਕਿ ਮੈਂ ਤਾਂ ਕਹੂੰਗਾ ਸ਼ਾਬਾਸ਼ ਪੁੱਤ, ਐਵੇਂ ਹੀ ਹਮੇਸ਼ਾ ਸਤਰਕ ਰਹਿਣਾ ਚਾਹੀਦਾ। ਦਰਅਸਲ ਤੇਰੇ ਨਾਨਾ ਜੀ ਨੇ ਵੱਡੇ ਬਾਜ਼ਾਰ ਵਿੱਚ ਇੱਕ ਪ੍ਰਾਪਰਟੀ ਲਈ ਸੀ, ਜਿਸ ਵਿੱਚ ਤੇਰੀ ਮੰਮੀ ਨੂੰ ਨੋਮੀਨੀ ਬਣਾਇਆ ਸੀ। ਅਸੀਂ ਦੋਨੋਂ ਭਰਾਵਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਨਾਮ ਨਹੀਂ ਕਰਵਾ ਸਕੇ, ਕਿਉਂਕਿ ਤੇਰੀ ਮੰਮੀ ਦੇ ਸਾਈਨਾਂ ਤੋਂ ਬਿਨਾਂ ਇਹ ਮੁਮਕਿਨ ਨਹੀਂ ਸੀ, ਤਾਂ ਉਸ ਦਿਨ ਉਹੀ ਕਰਵਾਉਣ ਆਏ ਸੀ। ਦੋਨੋਂ ਮਾਮਿਆਂ ਦੀਆਂ ਗੱਲਾਂ ਸੁਣ ਕੇ ਨੀਤੂ ਗੁੱਸੇ ਵਿੱਚ ਲਾਲ ਪੀਲੀ ਹੋ ਕੇ ਬੋਲੀ, ਸੁਣ ਲਿਆ ਤੁਸੀਂ? ਮੈਂ ਨਾ ਕਹਿੰਦੀ ਸੀ ਕਿ ਇਹ ਰਿਸ਼ਤੇ ਬਸ ਦੂਜਿਆਂ ਨੂੰ ਲੁੱਟਣ ਦੇ ਲਈ ਬਣਾਏ ਜਾਂਦੇ ਨੇ। ਜਿਹੜੇ ਮਾਮੇ 2-3 ਸਾਲ ਤੋਂ ਨਹੀਂ ਆਏ, ਉਹ ਅੱਜ ਕਿਉਂ ਆਏ? ਤੁਸੀਂ ਦੇਖ ਲਿਆ ਹੁਣ ਕੀ ਕਹਿ ਰਹੇ ਨੇ ਦੋਨੋਂ ਮਾਮੇ? ਗੁੱਸੇ ਵਿੱਚ ਪੈਰ ਪਟਕਦੀ ਹੋਈ ਰੀਤੂ ਉੱਠ ਕੇ ਦੂਜੇ ਕਮਰੇ ਵਿੱਚ ਚਲੀ ਗਈ ਤੇ ਦੂਜੇ ਪਾਸੇ ਨਿਰਮਲਾ ਭਿੱਜੀਆਂ ਅੱਖਾਂ ਨੂੰ ਸਾਫ਼ ਕਰਦੇ ਹੋਏ ਚੁੱਪਚਾਪ ਦੋਨੋਂ ਭਰਾਵਾਂ ਨੂੰ ਰੱਖੜੀ ਬੰਨ੍ਹਣ ਲੱਗੀ। ਪਰ ਦੋਨੋਂ ਭਰਾ ਇਹ ਸਭ ਦੇਖ ਕੇ ਹੱਸ ਰਹੇ ਸੀ। ਉਸੇ ਵਕਤ ਛੋਟੇ ਭਰਾ ਨੇ ਦੂਜੇ ਕਮਰੇ ਵਿੱਚ ਜਾ ਕੇ ਰੀਤੂ ਨੂੰ ਫੜ ਕੇ ਬਾਹਰ ਲਿਆਉਂਦੇ ਹੋਏ ਕਿਹਾ, ਰੱਖੜੀ ਤਾਂ ਬੰਨ੍ਹ ਦਿੱਤੀ, ਆਪਣਾ ਗਿਫਟ ਨਹੀਂ ਲਵੇਂਗੀ? ਪਰ ਰੀਤੂ ਤਾਂ ਗੁੱਸੇ ਨਾਲ ਲਾਲ ਪੀਲੀ ਹੋ ਰਹੀ ਸੀ। ਵੱਡੇ ਮਾਮੇ ਨੇ ਇੱਕ ਵੱਡਾ ਸਾਰਾ ਪੈਕੇਟ ਦਿੰਦੇ ਹੋਏ ਕਿਹਾ, ਲੈ ਇਹ ਤੇਰੇ ਲਈ ਤੇ ਭੈਣੇ ਇਹ ਤੇਰੇ ਵਾਸਤੇ। ਇੱਕ ਦੂਜਾ ਪੈਕੇਟ ਨਿਰਮਲਾ ਵੱਲ ਵਧਾਉਂਦੇ ਹੋਏ ਕਿਹਾ। ਪਰ ਦੋਨੋਂ ਮਾਂ ਧੀ ਦੀ ਹਿੰਮਤ ਨਹੀਂ ਸੀ ਹੋ ਰਹੀ ਕਿ ਉਹ ਪੈਕੇਟ ਖੋਲ੍ਹ ਕੇ ਵੇਖਣ। ਤਾਂ ਭਰਾਵਾਂ ਨੇ ਕਿਹਾ, ਚੰਗਾ ਠੀਕ ਹੈ, ਅਸੀਂ ਜਾ ਰਹੇ ਹਾਂ, ਸਾਡੇ ਜਾਣ ਤੋਂ ਬਾਅਦ ਦੇਖ ਲਿਓ। ਤੇ ਉਹ ਦੋਵੇਂ ਚਲੇ ਗਏ। ਕੁਝ ਦੇਰ ਕਮਰਿਆਂ ਵਿੱਚ ਮੌਨ ਪਸਰਿਆ ਰਿਹਾ।
ਫਿਰ ਰੀਤੂ ਗੁੱਸੇ ਵਿੱਚ ਉੱਠੀ ਤੇ ਪੈਕਟ ਨੂੰ ਅਣਮਨੇ ਮਨ ਨਾਲ ਖੋਲ੍ਹ ਕੇ ਦੇਖਣ ਲੱਗੀ। ਪੈਕਟ ਵਿੱਚ ਕੁਝ ਨਵੇਂ ਕੱਪੜੇ ਸੀ ਤੇ ਨਾਲ ਹੀ ਕੁਝ ਪੇਪਰ। ਪੇਪਰਾਂ ਦੇ ਨਾਲ ਇੱਕ ਚਿੱਠੀ ਸੀ। ਰੀਤੂ ਹੈਰਾਨੀ ਨਾਲ ਪੇਪਰ ਕੱਢ ਕੇ ਵੇਖਣ ਲੱਗੀ। ਕੁਝ ਸਮਝ ਨਾ ਆਉਣ ਤੇ ਉਸਨੇ ਚਿੱਠੀ ਨੂੰ ਪੜ੍ਹਨਾ ਸ਼ੁਰੂ ਕੀਤਾ। ਭੈਣੇ, ਅੱਜ ਰੱਖੜੀ ਦਾ ਤਿਉਹਾਰ ਹੈ। ਐਵੇਂ ਤਾਂ ਅਸੀਂ ਦੋਨੋਂ ਤੁਹਾਡੇ ਤੋਂ ਛੋਟੇ ਹਾਂ। ਮਾਂ ਦੇ ਜਾਣ ਤੋਂ ਬਾਅਦ ਤੁਹਾਨੂੰ ਹੀ ਅਸੀਂ ਮਾਂ ਦੇ ਰੂਪ ਵਿੱਚ ਦੇਖਿਆ ਸੀ। ਤੁਸੀਂ ਵੀ ਸਾਨੂੰ ਛੋਟੇ ਭਰਾਵਾਂ ਦੀ ਤਰ੍ਹਾਂ ਨਹੀਂ, ਬਲਕਿ ਆਪਣੇ ਪੁੱਤਾਂ ਦੀ ਤਰ੍ਹਾਂ ਪਿਆਰ ਤੇ ਦੁਲਾਰ ਕੀਤਾ। ਭੈਣੇ, ਪਾਪਾ ਦੇ ਨਾਲ ਮਿਲ ਕੇ ਅਸੀਂ ਇੱਕ ਪ੍ਰਾਪਰਟੀ ਖਰੀਦੀ ਸੀ, ਜਿਸ ਵਿੱਚ ਤੁਹਾਡਾ ਨਾਮ ਵੀ ਸ਼ਾਮਿਲ ਸੀ, ਤਾਂ ਕਿ ਸਾਡੀ ਭਾਂਜੀ ਦੇ ਵਿਆਹ ਤੱਕ ਉਸ ਦੇ ਵਿਆਹ ਲਈ ਕੁਝ ਪੈਸੇ ਜਮ੍ਹਾਂ ਹੋ ਜਾਣ। ਹੁਣ ਪਾਪਾ ਤਾਂ ਨਹੀਂ ਰਹੇ ਤੇ ਜੀਜਾ ਜੀ ਵੀ ਜਾ ਚੁੱਕੇ ਨੇ। ਕੱਲ੍ਹ ਕਿਸਨੇ ਦੇਖਿਆ? ਭੈਣੇ, ਤੁਸੀਂ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਹੋ ਤੇ ਅਸੀਂ ਆਪਣੇ। ਇਸ ਲਈ ਅਸੀਂ ਉਸ ਪ੍ਰਾਪਰਟੀ 'ਤੇ ਇੱਕ ਦੁਕਾਨ ਤੇ ਉੱਪਰ ਇੱਕ ਘਰ ਬਣਵਾਇਆ, ਤਾਂ ਕਿ ਤੁਸੀਂ ਦੁਕਾਨ 'ਤੇ ਸਿਲਾਈ ਕਢਾਈ ਦਾ ਕੰਮ ਕਰ ਲਓ ਤੇ ਉੱਪਰ ਮਕਾਨ ਵਿੱਚ ਰਹਿ ਸਕੋ। ਦੂਜਾ ਕੰਮ, ਦੁਕਾਨ ਤੇ ਮਕਾਨ ਤੁਹਾਡੇ ਨਾਮ 'ਤੇ ਹੋਵੇ, ਇਸ ਲਈ ਉਹਨਾਂ ਪੇਪਰਾਂ 'ਤੇ ਤੁਹਾਡੇ ਸਾਈਨ ਜ਼ਰੂਰੀ ਸੀ। ਇਹ ਉਹੀ ਪੇਪਰ ਨੇ। ਭੈਣੇ, ਤੈਨੂੰ ਸਿਲਾਈ ਕਢਾਈ ਆਉਂਦੀ ਸੀ ਤੇ ਰੀਤੂ ਵੀ ਇਸ ਕੰਮ ਨੂੰ ਚੰਗੀ ਤਰ੍ਹਾਂ ਸਮਝ ਲਵੇ, ਤਾਂ ਕਿ ਭਵਿੱਖ ਵਿੱਚ ਤੁਸੀਂ ਦੋਨੋਂ ਆਤਮ ਨਿਰਭਰ ਬਣੇ ਰਹਿ ਸਕੋ। ਇਸ ਲਈ ਅਸੀਂ ਤੁਹਾਨੂੰ ਸਿਲਾਈ ਕਢਾਈ ਦਾ ਕੰਮ ਖੋਲ੍ਹ ਕੇ ਦਿੱਤਾ। ਵੈਸੇ ਤਾਂ ਛੋਟੇ ਵੱਡਿਆਂ ਨੂੰ ਕੁਝ ਨਹੀਂ ਦੇ ਸਕਦੇ, ਪਰ ਤੁਸੀਂ ਵੱਡੇ ਹੋ ਤਾਂ ਆਪਣੇ ਭਰਾਵਾਂ 'ਤੇ ਆਪਣਾ ਆਸ਼ੀਰਵਾਦ ਬਣਾਏ ਰੱਖਿਓ। ਤੇ ਹਾਂ, ਜਦੋਂ ਨਾਰਾਜ਼ਗੀ ਦੂਰ ਹੋ ਜਾਵੇ ਤਾਂ ਫੋਨ ਕਰ ਲਿਓ। ਆਖਿਰਕਾਰ ਸ਼ਿਫਟਿੰਗ ਵੀ ਤਾਂ ਕਰਵਾਉਣੀ ਹੈ। ਕਿਉਂ ਆ ਗਈ ਨਾ ਚਿਹਰੇ 'ਤੇ ਮੁਸਕਰਾਹਟ? ਬਸ ਇਸੇ ਲਈ ਹਮੇਸ਼ਾ ਹੱਸਦੇ ਰਹੋ, ਵਸਦੇ ਰਹੋ। ਚਿੱਠੀ ਪੜ੍ਹ ਰਹੀ ਰੀਤੂ ਦੇ ਨਾਲ-ਨਾਲ ਨਿਰਮਲਾ ਜੀ ਵੀ ਰੋ ਪਈ ਤੇ ਭਰੇ ਗਲੇ ਨਾਲ ਬੋਲੀ, ਮੇਰੇ ਵਿੱਚ ਮਾਂ ਦਾ ਰੂਪ ਦਿਖਾਈ ਦਿੰਦਾ। ਝੂਠੇ ਨੇ ਦੋਨੋਂ। ਆਪ ਦੋਨੋਂ ਮੇਰੇ ਪਾਪਾ ਬਣ ਗਏ, ਧੀ ਦੀ ਤਰ੍ਹਾਂ ਪਿਆਰ ਕਰਦੇ ਨੇ। ਪਰਮਾਤਮਾ ਮੇਰੇ ਭਰਾਵਾਂ ਨੂੰ ਖੁਸ਼ੀਆਂ ਬਖਸ਼ੇ, ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਨਿਰਮਲਾ ਨੇ ਬੈਠੇ-ਬੈਠੇ ਹੀ ਅਸੀਸਾਂ ਦੀ ਝੜੀ ਲਾ ਦਿੱਤੀ। ਮਾਂ, ਮੈਂ ਕਿੰਨਾ ਗਲਤ ਸੋਚਦੀ ਸੀ। ਮੈਨੂੰ ਤਾਂ ਲੱਗਿਆ, ਪਰ ਤੁਸੀਂ ਭੈਣ ਭਰਾ ਤਾਂ ਇੱਕ ਦੂਜੇ ਨੂੰ ਕਿੰਨਾ ਪਿਆਰ ਕਰਦੇ ਹੋ। ਸਿਰਫ ਅਸੀਂ ਹੀ ਨਹੀਂ, ਦੁਨੀਆ ਦਾ ਹਰ ਭਰਾ ਜ਼ਰੂਰਤ ਪੈਣ 'ਤੇ ਪਿਤਾ ਤੇ ਹਰ ਭੈਣ ਮਾਂ ਦਾ ਰੂਪ ਲੈ ਲੈਂਦੀ ਹੈ। ਕਹਿ ਕੇ ਨਿਰਮਲਾ ਨੇ ਰੀਤੂ ਨੂੰ ਆਪਣੇ ਭਰਾਵਾਂ ਨੂੰ ਫੋਨ ਲਗਾਉਣ ਲਈ ਕਿਹਾ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।